ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਯੂਟਿਊਬਰ ਜਸਬੀਰ ਸਿੰਘ ਕਾਫੀ ਚਰਚਾ ਦੇ ਵਿੱਚ ਹੈ, ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ, ਜਾਸੂਸੀ ਦੇ ਇਲਜ਼ਾਮ ਉਹਦੇ ਉੱਤੇ ਲੱਗੇ ਨੇ। ਇੱਕ ਪਾਸੇ ਭਾਰਤ ਪਾਕਿਸਤਾਨ ਦੇ ਦਰਮਿਆਨ ਤਣਾਅ ਵਧਿਆ ਤਾਂ ਯੂਟਿਊਬਰ ਵੀ ਚਰਚਾ ਦੇ ਵਿੱਚ ਆ ਗਏ। ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਸ ਜਸਬੀਰ ਸਿੰਘ ਦੀ ਵੀ ਗ੍ਰਿਫਤਾਰੀ ਹੋਈ ਹੈ। 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਪੁਲਿਸ ਵੱਲੋਂ ਜਸਬੀਰ ਸਿੰਘ ਦਾ, ਦੁਬਾਰਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਨੇ ਜਸਬੀਰ ਸਿੰਘ ਨੂੰ 2 ਦਿਨਾਂ ਦੇ ਰਿਮਾਂਡ ਦੇ ਉੱਤੇ ਫੇਰ ਭੇਜ ਦਿੱਤਾ ਹੈ। ਹਾਲਾਂਕਿ ਜਾਣਕਾਰੀ ਮੁਤਾਬਕ ਪੁਲਿਸ ਵੱਲੋਂ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀਗਾ, ਪਰ 2 ਦਿਨਾਂ ਦਾ ਰਿਮਾਂਡ ਹੀ ਹਾਸਲ ਹੋ ਸਕਿਆ। ਇਸ ਤੋਂ ਇਲਾਵਾ ਪਹਿਲਾਂ ਇੱਕ ਅਪਡੇਟ ਹੋਰ ਆ ਰਹੀ ਸੀ ਕਿ 3 ਵਾਰੀ ਪਾਕਿਸਤਾਨ ਗਿਆ ਸੀਗਾ ਜਸਬੀਰ ਸਿੰਘ, ਪਰ ਹੁਣ ਪੁਲਿਸ ਸੂਤਰਾਂ ਦੇ ਮੁਤਾਬਕ ਜਾਂ ਕਹਿ ਲਓ ਕਿ ਸੂਤਰਾਂ ਦੇ ਮੁਤਾਬਕ ਜਾਣਕਾਰੀ ਦੇ ਅਨੁਸਾਰ 6 ਵਾਰੀ ਪਾਕਿਸਤਾਨ ਗਿਆ ਸੀਗਾ ਜਸਬੀਰ ਸਿੰਘ। ਕਾਫੀ ਜ਼ਿਆਦਾ ਸਬਸਕ੍ਰਾਈਬਰ ਨੇ ਇਹਦੇ ਚੈਨਲ ਦੇ, ਆਪਣਾ ਚੈਨਲ ਅੱਗੇ ਵਧਾ ਰਿਹਾ ਸੀਗਾ, ਕਈ ਤਰ੍ਹਾਂ ਦੀਆਂ ਘਰੇਲੂ ਵੀਡੀਓਜ਼, ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਵਲੌਗ ਜਸਬੀਰ ਸਿੰਘ ਵੱਲੋਂ ਪਾਏ ਜਾ ਰਹੇ ਸੀ, ਪਰ ਸ਼ੱਕ ਦੇ ਘੇਰੇ ਦੇ ਵਿੱਚ ਆਇਆ ਤਾਂ ਹੋਰ ਵੀ ਇਹਨੇ ਖੁਲਾਸੇ ਪਿੱਛੇ ਜੇ ਕਰ ਦਿੱਤੇ ਨੇ। ਪੁੱਛਗਿੱਛ ਦੇ ਦੌਰਾਨ ਇੱਕ ਪਾਕਿਸਤਾਨ ਦੇ ਵਿਅਕਤੀ ਦਾ ਨਾਮ ਵੀ ਲੈ ਦਿੱਤਾ, ਕਹਿੰਦੇ ਜੀ ਮਾਸਟਰਮਾਈਂਡ ਹੀ ਉਹੀ ਹੈ, ਸਾਰੇ ਜਾਸੂਸੀ ਦੇ ਨੈਟਵਰਕ ਨੂੰ ਉਹੀ ਚਲਾਉਂਦਾ ਸੀਗਾ, ਕਿਉਂਕਿ ਜਦੋਂ ਦਾ ਆਪਰੇਸ਼ਨ ਸੰਧੂਰ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ 8 ਤੋਂ ਵੱਧ ਜਿਹੜੇ ਜਾਸੂਸ ਨੇ, ਜਿਨ੍ਹਾਂ ਨੂੰ ਜਾਸੂਸ ਕਿਹਾ ਜਾ ਰਿਹਾ ਕਥਿਤ ਤੌਰ ਦੇ ਉੱਤੇ, ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕਈ ਧਾਰਾਵਾਂ ਦੇ ਤਹਿਤ ਉਹਨਾਂ ਤੇ ਮਾਮਲੇ ਦਰਜ ਹੋ ਚੁੱਕੇ ਨੇ। ਤੇ ਹੁਣ ਇਹ ਜਿਹੜਾ ਜਸਬੀਰ ਸਿੰਘ ਹੈ, ਚੰਗਾ ਭਲਾ ਆਪਣਾ ਕੰਮਕਾਜ ਕਰਦਾ ਸੀ, ਪਰ ਜਦੋਂ ਸ਼ੱਕ ਦੀ ਸੂਈ ਆਈ ਤਾਂ ਫਿਰ ਤਾਰ ਅੱਗੇ ਜੁੜਦੇ ਹੋਏ ਨਜ਼ਰ ਆਏ, ਤਾਂ ਹੁਣ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਇਹਨੂੰ ਰਿਮਾਂਡ ਦੇ ਉੱਤੇ ਲਿਆ ਗਿਆ ਹੈ। 3 ਦਿਨਾਂ ਦਾ ਪਹਿਲਾ ਪੁਲਿਸ ਰਿਮਾਂਡ ਸੀ, ਹੁਣ 2 ਦਿਨਾਂ ਦਾ ਹੋਰ ਹੋ ਗਿਆ, ਯਾਨੀ ਕਿ 5 ਦਿਨ ਦਾ ਟੋਟਲ ਰਿਮਾਂਡ ਹੋ ਚੁੱਕਿਆ ਹੈ। ਤੇ ਬਾਕੀ ਅੱਗੇ 2 ਦਿਨ ਦੇ ਰਿਮਾਂਡ ਤੋਂ ਬਾਅਦ ਕੋਰਟ ਦੇ ਵਿੱਚ ਦੁਬਾਰਾ ਪੇਸ਼ ਕਰਨਾ ਹੈ, ਤਾਂ ਉਦੋਂ ਕਿੰਨਾ ਕੁ ਰਿਮਾਂਡ ਮਿਲਦਾ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਚਰਚਾ ਦੇ ਵਿੱਚ ਕਾਫੀ ਹੈ ਇਹ ਜਸਬੀਰ ਸਿੰਘ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦਾ ਸੀਗਾ, ਕਈ ਤਰ੍ਹਾਂ ਦੀਆਂ ਵੀਡੀਓਜ਼ ਅਪਲੋਡ ਕਰਦਾ ਸੀ, ਪਾਕਿਸਤਾਨ ਨਾਲ ਸੰਬੰਧਿਤ ਵੀਡੀਓਜ਼ ਵੀ ਇਹਦੇ ਅਕਾਊਂਟ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਸੀ ਤੇ 150 ਦੇ ਕਰੀਬ ਪੁਲਿਸ ਦੇ ਮੁਤਾਬਕ ਇਹਦੇ ਪਾਕਿਸਤਾਨ ਦੇ ਕੰਟੈਕਟ ਨੰਬਰ ਇਹਦੇ ਮੋਬਾਈਲ ਦੇ ਵਿੱਚੋਂ ਬਰਾਮਦ ਕੀਤੇ ਗਏ ਨੇ। ਤੇ ਇਹ ਜਦੋਂ ਜੋਤੀ ਮਲਹੋਤਰਾ ਦੇ ਨਾਲ ਇੱਕ ਤਸਵੀਰ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਸੁਰਖੀਆਂ ਦੇ ਵਿੱਚ ਆਉਂਦਾ ਹੈ, ਕਿਤੇ ਡਿਨਰ ਦੀ ਉਹ ਤਸਵੀਰ ਸੀਗੀ, ਰਾਤ ਦੇ ਵਿੱਚ ਕੁਝ ਖਾਣਾ ਵਗੈਰਾ ਖਾਂਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਕੁੱਲ ਮਿਲਾ ਕੇ ਜਸਵੀਰ ਸਿੰਘ ਹੁਣ ਸ਼ੱਕ ਦੀ ਸੂਈ ਦੇ ਥੱਲੇ ਆਇਆ ਹੋਇਆ ਹੈ, ਜਾਂਚ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਰੋਪੜ ਦਾ ਵਾਸੀ ਹੈ ਜਸਵੀਰ ਸਿੰਘ ਦੱਸਿਆ ਜਾਂਦਾ ਹੈ। YouTube ਦੇ ਉੱਤੇ ਇਹਦੇ ਲੱਖਾਂ ਹੀ ਸਬਸਕ੍ਰਾਈਬਰ ਨੇ, ਲੋਕ ਇਹਦੀ ਗੱਲ ਸੁਣਦੇ ਸੀ, ਇਹਦੇ ਵੀਡੀਓਜ਼ ਦੇਖਦੇ ਸੀ, ਪਰ ਹੁਣ ਇਹ ਸ਼ੱਕ ਦੇ ਘੇਰੇ ਦੇ ਵਿੱਚ ਹੈ, ਇਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ 2 ਦਿਨ ਦਾ ਰਿਮਾਂਡ ਹੋਰ ਇਹਦਾ ਮਿਲ ਚੁੱਕਿਆ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।